ਗੁਰਦਾਸਪੁਰ 'ਚ ਵਿਜੀਲੈਂਸ ਦਾ ਵੱਡਾ ਐਕਸ਼ਨ, ਰਿਸ਼ਵਤ ਲੈਂਦੀ ਮਹਿਲਾ ਅਧਿਕਾਰੀ ਨੂੰ ਕੀਤਾ ਗ੍ਰਿਫਤਾਰ। ਵਿਜੀਲੈਂਸ ਦੀ ਟੀਮ ਵੱਲੋਂ ਮਹਿਲਾ ਅਧਿਕਾਰੀ ਜ਼ਿਲ੍ਹਾ ਟਾਊਨ ਪਲਾਨਰ ਰਿਤਿਕਾ ਅਰੋੜਾ ਨੂੰ ਰਿਸ਼ਵਤ ਲੈਂਦਿਆਂ ਗ੍ਰਿਫਤਾਰ ਕੀਤਾ, ਜਿਸ ਨੂੰ ਅਦਾਲਤ ਵਿੱਚ ਪੇਸ਼ ਕੀਤਾ ਗਿਆ ਅਤੇ ਦੋ ਦਿਨ ਦਾ ਰਿਮਾਂਡ ਹਾਸਲ ਕੀਤਾ ਹੈ। ਦੱਸ ਦਈਏ ਕਿ ਬੀਤੇ ਕੱਲ੍ਹ ਜ਼ਿਲ੍ਹਾ ਟਾਊਨ ਪਲਾਨਰ ਰਿਤਿਕਾ ਅਰੋੜਾ ਨੂੰ ਉਸ ਦੇ ਦਫ਼ਤਰ ਵਿੱਚੋਂ ਇੱਕ ਲੱਖ ਰੁਪਏ ਦੀ ਰਿਸ਼ਵਤ ਲੈਂਦਿਆਂ ਵਿਜੀਲੈਂਸ ਨੇ ਰੰਗੇ ਹੱਥੀਂ ਗ੍ਰਿਫਤਾਰ ਕੀਤਾ ਸੀ। ਇਸ ਦੀ ਸ਼ਿਕਾਇਤ ਗੁਰਜੀਤ ਸਿੰਘ ਨਾਮ ਦੇ ਵਿਅਕਤੀ ਵੱਲੋਂ ਕੀਤੀ ਗਈ ਸੀ, ਜਿਸ ਨੇ ਸੱਤ ਕਨਾਲ ਪੰਦਰਾਂ ਮਰਲੇ ਦੇ ਕਰੀਬ ਜ਼ਮੀਨ ਖਰੀਦੀ ਸੀ ਅਤੇ ਉਸ ਤੇ ਪਲਾਟ ਕੱਟਣ ਦੀ ਮਨਜ਼ੂਰੀ ਦੇਣ ਲਈ ਰਿਤਿਕਾ ਅਰੋੜਾ ਵੱਲੋਂ ਇੱਕ ਲੱਖ ਰੁਪਏ ਪ੍ਰਤੀ ਪਲਾਟ ਰਿਸ਼ਵਤ ਦੀ ਮੰਗ ਕੀਤੀ ਗਈ ਸੀ, ਜਿਸ ਤੋਂ ਬਾਅਦ ਸ਼ਿਕਾਇਤਕਰਤਾ ਨੇ ਵਿਜੀਲੈਂਸ ਨੂੰ ਸ਼ਿਕਾਇਤ ਕੀਤੀ ਅਤੇ ਟਰੈਪ ਲਗਾ ਕੇ ਜ਼ਿਲ੍ਹਾ ਟਾਊਨ ਰਿਤਿਕਾ ਅਰੋੜਾ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਇਹਦਾ ਨਾ ਇਹ ਡੀਟੀਪੀ ਸੀ, ਕੱਲ ਅਰੈਸਟ ਕੀਤੀ ਸੀਗੀ ਇੱਕ ਲੱਖ ਰੁਪਏ ਅ, ਰਿਸ਼ਵਤ ਲੈਂਦਾ ਰੰਗੇ ਹੱਥੀਂ ਰਿਤਿਕਾ ਅਰੋੜਾ। ਇਹਦਾ ਅੱਜ ਅਸੀਂ ਚਾਰ ਦਿਨ ਦਾ ਰਿਮਾਂਡ ਪੁਸ਼ ਕੀਤਾ ਸੀ ਮਾਨਯੋਗ ਕੋਰਟ ਦੇ ਵਿੱਚ ਤੇ ਜੱਜ ਸਾਹਿਬ ਵੱਲੋਂ ਦੋ ਦਿਨ ਦਾ ਰਿਮਾਂਡ ਸਾਨੂੰ ਗ੍ਰਾਂਟ ਕੀਤਾ ਗਿਆ। ਪੁਲਿਸ ਰਿਮਾਂਡ ਹੈ ਜੀ ਇਹਨਾਂ ਦਾ।
ਸਰ, ਕੋਈ ਸ਼ਿਕਾਇਤ ਕੀਤੀ ਗਈ ਹੈ ਕਿਸੇ ਵੱਲੋਂ?
ਆ ਸ਼ਿਕਾਇਤ ਸੀਗੀ, ਰੈੱਡ ਹੈਂਡ ਟਰੈਪ ਸੀਗਾ ਲੱਖ ਰੁਪਏ ਦਾ। ਇੱਕ ਸ਼ਿਕਾਇਤ ਸੀਗੀ ਜਿਹਦੇ ਵਿੱਚ ਕਿਸੇ ਪਲਾਟ ਦੀ ਐਨਓਸੀ ਕਲੀਅਰ ਕਰਨ ਦੇ ਬਦਲੇ ਇਹ ਪਰ ਪਲਾਟ ਲੱਖ ਰੁਪਏ ਮੰਗ ਰਹੀ ਸੀ।
ਕੀ ਕੀ ਪੁੱਛਗਿੱਛ ਕੀਤੀ ਜਾਣੀ ਹੈ?
ਪੁੱਛਗਿੱਛ ਤਾਂ ਜੇ ਮੈਟਰ ਆਫ ਇਨਵੈਸਟੀਗੇਸ਼ਨ, ਬੜੀ ਇਨੀਸ਼ੀਅਲ ਸਟੇਜ ਹੈ, ਅਸੀਂ ਫਿਊਚਰ ਦਾ ਦੇਖਦੇ ਹਾਂ ਜੀ। ਇਹਦਾ ਨਾ ਇਹ ਡੀਟੀਪੀ ਸੀ, ਕੱਲ ਅਰੈਸਟ ਕੀਤੀ ਸੀਗੀ ਇੱਕ ਲੱਖ ਰੁਪਏ ਅ, ਰਿਸ਼ਵਤ ਲੈਂਦਾ ਰੰਗੇ ਹੱਥੀਂ ਰਿਤਿਕਾ ਅਰੋੜਾ। ਇਹਦਾ ਅੱਜ ਅਸੀਂ ਚਾਰ ਦਿਨ ਦਾ ਰਿਮਾਂਡ ਪੁਸ਼ ਕੀਤਾ ਸੀ ਮਾਨਯੋਗ ਕੋਰਟ ਦੇ ਵਿੱਚ ਤੇ ਜੱਜ ਸਾਹਿਬ ਵੱਲੋਂ ਦੋ ਦਿਨ ਦਾ ਰਿਮਾਂਡ ਸਾਨੂੰ ਗ੍ਰਾਂਟ ਕੀਤਾ ਗਿਆ। ਪੁਲਿਸ ਰਿਮਾਂਡ ਹੈ ਜੀ ਇਹਨਾਂ ਦਾ।
ਸਰ, ਕੋਈ ਸ਼ਿਕਾਇਤ ਕੀਤੀ ਗਈ ਹੈ ਕਿਸੇ ਵੱਲੋਂ?
ਆ ਸ਼ਿਕਾਇਤ ਸੀਗੀ, ਰੈੱਡ ਹੈਂਡ ਟਰੈਪ ਸੀਗਾ ਲੱਖ ਰੁਪਏ ਦਾ। ਇੱਕ ਸ਼ਿਕਾਇਤ ਸੀਗੀ ਜਿਹਦੇ ਵਿੱਚ ਕਿਸੇ ਪਲਾਟ ਦੀ ਐਨਓਸੀ ਕਲੀਅਰ ਕਰਨ ਦੇ ਬਦਲੇ ਇਹ ਪਰ ਪਲਾਟ ਲੱਖ ਰੁਪਏ ਮੰਗ ਰਹੀ ਸੀ।
ਕੀ ਕੀ ਪੁੱਛਗਿੱਛ ਕੀਤੀ ਜਾਣੀ ਹੈ?
ਪੁੱਛਗਿੱਛ ਤਾਂ ਜੇ ਮੈਟਰ ਆਫ ਇਨਵੈਸਟੀਗੇਸ਼ਨ, ਬੜੀ ਇਨੀਸ਼ੀਅਲ ਸਟੇਜ ਹੈ, ਅਸੀਂ ਫਿਊਚਰ ਦਾ ਦੇਖਦੇ ਹਾਂ ਜੀ।